ਕਿ ਜਿਹੜਾ ਨਸ਼ਾ ਏ ਉਹ ਬੀਜੇਪੀ ਦਾ ਰਾਜ ਚ ਐਸਲ ਮਸਵੋਸ ਤੋਂ ਟਕੰਡਾ ਉਸ ਸਮੇਂ ਬੀਜੇਪੀ ਦਾ ਤੇ ਕਾਲੀ ਦਲ ਦਾ ਰਾਜ ਸੀ ਪੰਜਾਬ ਦੇ ਵਿੱਚ ਮੇਰਾ ਤੁਹਾਨੂੰ ਸਵਾਲ ਉਹਨਾਂ ਨੂੰ ਉਹਨਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਨੂੰ ਬਦੂ ਦੱਸੇ ਜਿਨ੍ਹਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕੀਤਾ ਇਹੋ ਕੈਪਟਨ ਸਾਹਿਬ ਨੇ ਜਿੰਨਾ ਸਤਾਵਾਂ ਦੇ ਵਿੱਚ ਸੋ ਚੱਕ ਕੇ ਗੁਟਕਾ ਸਾਹਿਬ ਹੱਥ 'ਚ ਵੜ ਕੇ ਇਹ ਕਹਿ ਸੀਗਾ ਕਿ ਮੈਂ ਨਸ਼ੇ ਖਤਮ ਕਰ ਦੂੰਗਾ ਕਿ ਉਹਨੂੰ ਨਸ਼ੇ ਖਤਮ ਕੀਤੇ ਕੀ ਕਾਡਾ ਕੈਪਟਨ ਜਿਹੜਾ ਅੱਜ ਬੀਜੇਪੀ ਦਾ ਲੀਡਰ ਹੈ ਚੱਕ ਸਾਹਿਬ ਦੱਸ ਸਕਦੇ ਹੋ ਕਿ ਇਸ ਕੈਪਟਨ ਨੇ ਨਸ਼ੇ ਦੇ ਖਿਲਾਫ 5 ਸਾਲ ਦੇ ਵਿੱਚ ਕੀ ਕੀਤਾ ਅੱਜ ਪੰਜਾਬ ਦੇ ਵਿੱਚ ਸਾਬਾਬ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਸੀਂ ਪਿਛਲੇ 3 ਸਾਲਾਂ ਤੋਂ ਨਸ਼ਿਆਂ ਦੇ ਖਿਲਾਫ ਜੰਗ ਲੜੇ ਅਸੀਂ ਪਹਿਲੀ ਮਾਰਚ ਤੋਂ ਜਦ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸਾਰੇ ਪੰਜਾਬ ਦੇ ਵਿੱਚ ਸਾਰ ਹੁਣ ਤੱਕ 14000 ਤੋਂ ਉੱਪਰ ਦੇ ਸਮਗਲਗ ਉਹ ਜਿਹੜੇ ਫੜੇ ਗਏ ਔਰ ਕਰੀਬ 7600 ਐਫ ਆਈ ਆਰ ਜਿਹੜੀ ਅਸੀਂ ਦਰਜ ਕੀਤੀ ਔਰ ਜਿਹੜਾ 500 ਬਦਾਮਤ ਵਿੱਚ ਕਿਲੋਗੜਾ ਫੋਟਾ ਕੀ ਰੋਣ ਸਬਕ ਜਿਹੜੀ ਹੈ ਉਹ ਅਸੀਂ ਬਦਾਮਤ ਕੀਤੀ ਬਹੁਤ ਸਾਰੇ ਸਮਗਲਰਾਂ ਦੇ ਕਹਤਾ ਹੈ ਰੋਜ਼ ਇੱਟਾ ਥੜਾ ਰੋਜ਼ ਹੀ ਲੋਕ ਦੇਖਦੇ ਸਾਰੇ ਸਮਗਲਰਾਂ ਨੂੰ ਜੇਲ੍ਹ ਚ ਬੰਦ ਕੀਤਾ ਅੱਜ ਤੁਸੀਂ ਕਿਦਾਂ ਕਹਿਦੇ ਹੋ ਕਿ ਜੁੱਧ ਨਸ਼ਿਆਂ ਦੇ ਬਦ ਰੁਸ ਹੋ ਗਿਆ ਬਿਲਕੁਲ ਨਹੀਂ ਸਾਰਾ ਉਹ ਚੋਣ ਸਾਹਿਬ ਪੰਜਾਬ ਦੀ ਕੇਸ ਨੂੰ ਕਰ ਲੈ ਵਿੱਚ ਮੇਰਾ ਤੁਹਾਨੂੰ ਚੈਲੰਜ ਹੈ ਮੈਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਦਿਖਾਉਣਾ ਮੇਰੇ ਨਾਲ ਚਲੋ ਸਵੇ ਤਨਮਤ ਖਾਉਣਾ ਕਿ ਕਿੱਦਾਂ ਜੁੱਤ ਨਸ਼ੇ ਦੇ ਬਦੁੱੜ ਜਿਹੜਾ ਲੋਕ ਲਾਜ ਬਣਿਆ ਕਿੱਦਾਂ ਲੋਕ ਲਾਜ ਬਣ ਕੇ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਰੋਹ ਦਾ ਕੇ ਸੌ ਚੁੱਕ ਮੇਰਾ ਹੌਥ ਲੈਂਦੇ ਆ ਕਿ ਅਸੀਂ ਨਸ਼ੇ ਖਤਮ ਕਰਦੇ ਹਾਂ ਇਸ ਕਰਕੇ ਮੈਂ ਚੁੱਕ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਪਾਲਤੀ ਨਸ਼ੇ ਦੀ ਜਲਦਦਾਤਾ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਇਓ نوجوانوں جا نشیا کے لا کے موت دے تو ایک بار بھی اپنی یا دسو کہ بی جے پی نے ہر تک کدھی نشیاں دے وقت اپنی جبان کھولی ہے کدی دسن کہ نشیا کے خلاف بولے ہونا نشیاں دے خلاف کوئی کدھی کیا ہو ਤੇ ਪੰਜਾਬ ਦੇ ਕੀ ਕੀਤਾ ਚੁੱਕ ਸਾਹਿਬ ਬੋਲਣਾ ਬਹੁਤ ਸੌਖਾ ਹੈ ਦੱਸ ਸਕਦੇ ਹੋ ਪੰਜਾਬ ਦਾ ਨਾਲ ਅੱਜ ਜਦ ਬੀਜੇਪੀ ਧੱਕੇ ਘਾਦੀ ਹੈ ਕਿ ਤੁਸੀਂ ਪੰਜਾਬ ਦਾ ਖੜੇ ਹੋ ਤੇ ਉਸ ਬੀਜੇਪੀ ਨਾਲ ਜਿਹੜੀ ਹਰਿਆਣਾ ਤੇ ਦਿੱਲੀ ਦੀ ਬੀਜੇਪੀ ਹੈ ਜਿਹੜਾ ਸਾਡਾ ਪਾਣੀ ਵੀ ਖੋਣਾ ਚਾਹੁੰਦੀ ਹੈ ਜਿਹੜਾ ਸਾਡੇ ਫੰਡ ਵੀ ਲੈਣਾ ਚਾਹੁੰਦੇ ਐਂ ਦਿੱਤੀ ਐ ਜਿਹੜੇ ਲੋਕ ਸਾਡਾ ਆਡੀਐਫ ਜਿਹੜਾ ਉਹਨੂੰ ਉਹਨਾਂ ਨੇ ਰੋਕਿਆ ਹੋਇਆ ਸਾਡੇ ਵੱਖ-ਵੱਖ ਫੰਡ ਰੋਕੇ ਹੋਏ ਆ ਜੋਕ ਸਾਹਿਬ ਕਿੰਨਾ ਖੜੇ ਹੋ ਦੱਸੋ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਖੜੇ ਹੋ ਕਿੰਨਾ ਖੜੇ ਹੋ ਜਸ 렁ਦਾਲ ਵਿਦੇਸ਼ੀ ਵੀ ਨੇ ਜਸ 렁ਦਾਲ ਵੱਲੋਂ ਮੋਦੀ ਨੇ ਜਸ 렁ਦਾਲ ਮੋਦੀ ਨੇ ਨੰਗਲ ਡੈਮ ਦੇ ਉੱਤੇ ਸੀਆਈਏ ਸਾਂ ਬੁਲਾ ਕੇ ਜਿੱਦਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜੋਕ ਸਾਹਿਬ ਤੁਹਾਡੀ ਜ਼ਬਾਨ ਖੁੱਲੀ ਕਿਦੇ ਤੁਸੀਂ ਜ਼ਬਾਨ ਖੋਲੀ ਆਪਣੀ ਪੰਜਾਬ ਦੇ ਪਾਣੀਆਂ ਤੇ ਦਿਨੇ ਡਾਕਾ ਪੰਜਾਬ ਦੇ ਪਾਣੀਆਂ ਨੂੰ ੱੱਕੇ ਨਾਲ ਸਾਡੇ ਡੈਮਾਂ ਦੇ ਉੱਤੇ ਕਿੰਦੂ ਕਬਜ਼ਾ ਕਰਨਾ ਚਾਹੁੰਦਾ ਹੈ ਸਾਲ ਕਦੀ ਬੋਲਿਓ ਤੁਸੀਂ ਪੰਜਾਬੀ ਨਹੀਂ ਬੋਲਦੇ ਸਾਹਿਬ ਜਿਹੜਾ ਬੰਦਾ ਜਿਹੜੀ ਸਰਕਾਰ ਪੰਜਾਬ ਦਾ ਮੁਖਵੰਤੀ ਸਦਾ ਭਗਵਾਨ ਸੇਵਾ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਪੰਜਾਬ ਦੇ ਲੋਕਾਂ ਲਈ ਕੰਮ ਕਰਦੀ ਆ ਸਾਡਾ ਤੁਹਾਨੂੰ ਲੈ ਜਾਂਦੀ ਆ ਦੇ ਮੈਂ ਕਹਣਾ ਚਾਹੁੰਦਾ ਪੰਜਾਬੀਓ ਇਹਨਾਂ ਦੀਆਂ ਗੱਲਾਂ ਚ ਦੇਉਣਾ ਭਾਜਪੀ ਐਸ ਵੇਲੇ ਦੁਸ਼ਮਨ ਰਾਂ ਪੰਜਾਬ ਦੀ ਪੰਜਾਬ ਦੀ ਦੁਸ਼ਮਨ ਪਾਰਟੀ ਆ ਜਿਹੜੀ ਪੰਜਾਬ ਨਾਲ ਹਰ ਬਾਦ ਦੇ ਉੱਤੇ ਧੱਕਾ ਕਰੀਆ ਹਰ ਪਾਸ ਦੇ ਉੱਤੇ ਪੰਜਾਬ ਨੂੰ ਕਮਜ਼ੋਰ ਕਰੀਆ ਹਰ ਪਾਸ ਦੇ ਉੱਤੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਬਾਦੀਆ ਤੇ ਪੰਜਾਬ ਦੇ ਬੀਜੇਪੀ ਦੇ ਲੀਡਰ ਚਾਤਰ ਮਿੰਦਰ ਸਿੰਘ ਸਦੀਰ ਜਾਖੜ ਜੀ ਬੰਪੀ ਬਾਦਲ ਜੀ ਜਿਹੜਾ ਬੜੇ ਚਾਵਾਂ ਦੇ ਨਾਲ ਛੱਡ ਕੇ ਗਏ ਸੀਗੇ ਕੈਸੀ ਬੀਜੇਪੀ ਚੱਲੇ ਆ ਹੁਣ ਕਿਉਂ ਵੀ ਬੋਲਦੇ ਹੁਣ ਬੋਲਣ ਹੁਣ ਕਿਉਂ ਵੀ ਬੋਲਣਾ ਪਾਣੀਆ ਦਾ ਵਾਕਾ ਚਾਤਰ ਮਿੰਦਰ ਸਿੰਘ ਉਹ ਵੀ ਬੋਲਦਾ ਹਾਂ ਬੀਜੇਪੀ ਦਾ ਲੀਡਰ ਸੀਗਾ ਅੱਜ ਵੀ ਲੀਡਰ ਉਹ ਬੋਲੇ ਕਿ ਪੰਜਾਬ ਦੇ ਵਿੱਚ ਪਾਰੀਆਂ ਵਿੱਚ ਉਹ ਡੱਕਾ ਮਾ ਦਿਆ ਕੈਪਟਨ ਨੂੰ ਦੱਸੇ ਇੱਕ ਆਵਾਜ਼ ਦੀ ਖੋਲੀ ਪੰਜਾਬ ਦੇ ਵਿਤਮੰਤੀ ਰਹੇ ਮੰਗ ਵੀ ਬਾਹਰ ਉਹ ਜਿਹੜੇ ਉਹਨਾਂ ਨੂੰ ਵੀ ਪਤਾ ਕਿ ਆਦੀ ਆਪਣੇ ਪੈਸੇ ਰੋਕੇ ਇੱਕ ਆਵਾਜ਼ ਵੀ ਬੋਲੇ ਸਦੀਲ ਜਾਖੜ ਦੀ ਇੱਕ ਆਵਾਜ਼ ਵੀ ਬੋਲੇ ਸਭ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਪੰਜਾਬ ਦੀ ਪਾਰਟੀਆ ਬੀਜੇਪੀ ਪੰਜਾਬ ਦੇ ਲੀਡਰ ਸਾਡੇ ਦੇ ਸਾਡੇ ਸਰਪਰ ਦਾ ਖੜਿਆ ਸਾਰੇ ਦੇ ਸਾਰੇ ਪੰਜਾਬ ਦੋਦੀ ਆ ਸਾਰੇ ਦੇ ਸਾਰੇ ਪੰਜਾਬ ਦੀ ਥੇ ਛੁੜਾ ਬਾਦ ਉਹ ਜਿਹੜੀ ਵਸਤੀ ਚੋੜ ਹੋਦੀ ਆ ਤੁਸੀਂ ਦੇਖਿਓ ਇੱਥੇ ਵਸਤੇ ਦੇ ਲੋਕ ਜਿਹੜੇ ਆ ਵਸਤੇ ਦੇ ਜਿਹੜੇ ਪੰਜਾਬੀ ਨੇ ਇਹਨਾਂ ਨੂੰ ਕਿੱਦਾਂ ਮੂੰਹ ਤੋੜ ਜਵਾਬ ਦਿੰਦੇ ਆ ਔਰ ਬੀਜੇਪੀ ਦੀ ਬਹੁਤ ਲੱਖ ਤੋੜ ਵੀ ਹਾਜ਼ਰੀ ਚੁਗ ਸਿੰਘ ਸਾਹਿਬ ਆਓ ਚੁਗ ਸਿੰਘ ਸਾਹਿਬ ਕਿਹਨਾਂ ਬੋਲੋ ਪੰਜਾਬ ਦੇ ਹੱਕ ਤੇ ਚੁਗ ਸਿੰਘ ਸਾਹਿਬ ਬੋਲੋ ਵਸਤੇ ਦੇ ਲੋਕਾਂ ਨੂੰ ਦੱਸੋ ਤੇ ਕੇਂਦਰ ਨੇ ਪੰਜਾਬ ਨਾਲ ਕੀ ਕੀਤਾ ਦੱਸੋ 14 ਸਾਲ ਦੇ ਵਿੱਚ ਆ ਮੋਦੀ ਦੇ ਪੰਜਾਬ ਨੂੰ ਕੀ ਦਿੱਤਾ ਹੁਣ ਤੱਕ ਪੰਜਾਬ ਕੋ ਖੋਇਆ ਸਾਡੇ ਕੋਲ ਸਭ ਕੁਝ ਸੀਲ ਲੈ ਸਾਡੇ ਕਿਸਾਨਾਂ ਦੇ ਧਰਮੇ ਦਿੱਤੇ ਸੀਗੇ ਉਹਨਾਂ ਨਾਲ ਸੁਭਦਾ ਕਰਦੇ ਬੀਜੇਪੀ ਮੁੱਕ ਗਈ ਸਾਡੀ ਤੁਸੀਂ ਹਰ ਪਾਸੇ ਝੂਠ ਬੋਲੋ ਸੋ ਆ ਵਾਸਤਵਿਕ ਅਸਤਾ ਦੇ ਫੈਸਲਾ ਕਰਦੇ ਨਾ ਸੋਬੇ ਦੀ ਚੋਕ ਨੂੰ ਬੇਨਤੀ ਹੈ ਚੋਕ ਸਾਹਿਬ ਪੰਜਾਬ ਲਈ ਬੀਜੇਪੀ ਨੇ ਕੀ ਕੀਤਾ ਇੱਕ ਸ਼ਬਦਾਕ ਇੱਥੇ ਬੋਲ ਕੇ ਦਿਖਾਓ ਕਿ ਭਾਜਪਾ ਨੇ ਪੰਜਾਬ ਲਈ ਕੀ ਕੀਤਾ ਉਸੇ ਪੰਜਾਬ ਬਦੋਦੀ ਜੇ ਤੁਸੀਂ ਸੈਟਰ ਦੇ ਨਾਲ ਖੜੇ ਹੋ ਦਿੱਲੀ ਦੇ ਨਾਲ ਖੜੇ ਹੋ ਸੋ ਮੈਂ ਵੀ ਤੁਹਾਨੂੰ ਬੇਨਤੀ ਹੈ ਕਿ 100 ਸ਼ਬਦ ਕੇ ਪੰਜਾਬ 에 ਸਟੇਟਮੈਂਟ ਦਿਓ ਕਰੋ ਕਿਉਂਕਿ ਤੁਸੀਂ ਕਦੀ ਪੰਜਾਬ ਦੇ ਹੱਕ ਦੇ ਵਿੱਚ ਹਾ ਦਾ ਨਾ ਦਾ ਦੀ ਬਾਤ ਤੇ ਸਰ ਹਾ ਦਾ ਨਾ ਦਾ ਦੀ ਬਾਤ ਹੈ ਪੰਜਾਬ ਨਾਲ ਦੀ ਖੜਦੇ ਸੋ ਮੈਂ ਇਹ ਜੋ ਕਿਸਾਨ ਨੂੰ ਅੱਜ ਜਵਾਬ ਦੇਣਾ ਚਾਹੁੰਦਾ ਸੀਗਾ ਜਿਹੜਾ ਮੈਂ ਅੱਜ ਸਵੇਰੇ ਹੀ بیان دے کے گئے کہ سا یوگ نشیا جہاں وہ نہیں چلیا نشیا ہندوستان کی ہسٹری مان سرکار ہے جنہاسمر آئے جی پروپرٹیاں سیز کی تھی کتا کچھ دسوسو بھی دسو کام کی کیا تھی میرا تعلق ہے میں اس کر کے تمام سدیا سا تا بہت بہت دنواد ਹੱਕੀ ਕਿਹਾ ਉਹਨਾਂ ਨੇ ਉਹਨਾਂ ਉਹਨਾਂ ਨੇ ਉਹਨਾਂ ਨੇ ਚੰਨੀ ਸਾਹਿਬ ਨੇ ਚੰਨੀ ਸਾਹਿਬ ਨੇ ਜਿਹੜੀ ਅੱਜ ਇਹ ਗੱਲ ਕਹੀ ਆ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਉਹ ਮੁੱਖ ਮੰਤਰੀ ਰਹੇ ਉਹਨਾਂ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਕੱਟਣ ਦੀ ਚੰਨੀ ਸਾਹਿਬ ਉਹ ਕਲਚਰ ਮਿਨਿਸਟਰ ਸਨ ਟੂਰਿਜ਼ਮ ਤੇ ਕਲਚਰ چند صاحب سال کا رپورٹ کارڈن امرندر بٹ کارڈ دو کہ تھی سال کی کیا چھ مہینے رہے ہونا رپورٹ کارڈ تین سال کا رپورٹ کارڈ دے آؤ سب بحث کرو چنی صاحب آؤ آدھے مدان بحث کرتے ہیں ابھی اپنا رپورٹ کارڈ دینا پانچ سال انہوں نے کی کیا وہ دسن دس کا مترین امردر گٹ صاحب سا کے کدا بج گیا کچن نہیں صاحب نہ کوئی کم نہیں کیتا. میری بےنتی ہے کہ اپنا ووٹ کارڈ لے کے آؤٹ ایک بھی سابت کرو ایک سابت کرو ایک بھی کوئی سابت کرے جیت کوئی کو نجائز قبضے والا مکان تو آ جا ہو ਸਮਗਲਾ ਦੇ ਮਖਾਨ ਦੇ ਰੋਟਾ ਆਇਆ ਅਸੀਂ ਨਸ਼ਾ ਤਸਕਾ ਦੇ ਮਖਾਨ ਟਾਰੇ ਉਹ ਧਾਵਾਂਗੇ ਜਿੰਨਾ ਚਿਰ ਪੰਜਾਬ ਵਿੱਚ ਨਸ਼ਾ ਖਤਮ ਨਹੀਂ ਹੁੰਦਾ ਆਪਾਂ ਨੇ ਕਈ ਕੈਂਡੀਡੇਟ ਨੂੰ ਵਾਪਸ ਕਰਾ ਦਿੱਤਾ ਹੈ ਕੌਣ ਅੱਗੇ ਵਿੱਚ ਹੋਗੇਵੇ ਦੇਖੋ ਕਮਲਜੀਤ ਕਰਵਲ ਆਇਆ ਹੈ ਹਾਂਜੀ ਕਰਵਲ ਦੀ ਚਾਹ ਵੀ ਸ਼ਾਮ ਨੂੰ 3 ਦੀ ਵਾਲਾ ਉਹਨਾਂ ਨੇ ਪਾਰਟੀ ਵੱਲੋਂ ਕਰਵਲ ਜੀ ਦੇ ਤੁਸੀਂ ਲੁਧਿਆਣਾ ਵਾਲੇ ਜੋ ਕਿੰਦੀ ਆਲਾ ਅਠਵਾਂ ਬਿੰਦੂ ਵਾਲੇ ਹੁਣੇ ਦੱਸਿਆ ਗਿਆ ਨੇ ਕਿ ਅਠਵਾਂ ਆਪਣੀ ਜ਼ਿੰਦਗੀ ਚ ਉਹ ਆਵਾਮ ਜਾਵਾਮ ਕਾਫੇ ਨਹੀਂ ਦੇ ਹਰ ਲਕਸ਼ਿਤ ਨਵੀਂ ਪਾਰਟੀ ਚੱਲ ਰਹੇ ਨੇ ਇਦਾਂ ਦੇ ਲੋਕਾਂ ਦਾ ਲਕਸ਼ਿਤ ਕੋਈ ਅਸਰ ਨਹੀਂਦਾ ਅੱਗੇ ਕੇਂਦਰਾ ਦਾ ਸੁਭਾਅ ਬਣ ਰਿਹਾ ਹੈ ਕਿ ਪੱਤੂ ਦੇ ਵਿੱਚ ਸਾਡਾ ਬਹੁਤ ਜਮਲਸਤ ਨਾਰਾ ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਨਾਲ ਜਿੱਤੂਗੀ ਅਸੀਂ ਕੈਲਕੂਲੇਟ ਕਰਦੇ ਹਾਂ ਸਾਡਾ ਅੰਦਾਜ਼ਾ ਕਿ ਅਸੀਂ 35 ਹਜ਼ਾਰ ਦੀ ਲੀਡ ਨਾਲ ਇਹ ਸੀਟ ਜਿਹੜੀ ਜਿੱਤ ਕੇ ਦੇਾਂਗੇ ਉਤੋਂ ਤੁਹਾਡੇ ਸਮਝੋ ਇਹ ਮੇਰੀ ਵਾਰ ਦਾ ਪਤਾ ਸਜੀਵ 도ਲਾ ਜੀ ਨੂੰ ਸਜੀਵ 도ਲਾ ਜੀ ਨੇ ਜਿੰਨੇ ਕੰਮ ਲੁਧਿਆਣਾ ਚ ਕੀਤੇ ਤਿੰਨ ਸਾਲ ਤਿੰਨ ਸਾਲ ਆਸਵਧ ਨਾਮਦ ਬਣ ਕੇ ਕਹੇ ਨੇ ਕੀਤੇ ਅੱਜ ਤੱਕ ਉਹਨਾਂ ਨੂੰ ਵਾਰ ਵਾਰ ਦਾ ਪਤਾ ਮੈਂ ਅੱਜ ਦੁਪਹਿਰੇ ਉਹਨਾਂ ਨੂੰ ਮਿਲ ਜਗਾ ਕੀਤੀਆਂ ਕਾਹ ਦਾ ਪੀ ਕੀਤੀਆਂ ਉਹਨਾਂ ਦਾ ਲੋਕ ਕਹਿੰਦਾ ਪਿਆਰ ਕਰਦੇ ਸਾਡੇ ਉਮੀਦਵਾਰ ਦਾ ਸਾਡਾ ਵੀ ਭਾਗ ਸ਼ਰੀਫ ਪੜਿਆ ਲਿਖਿਆ ਸਾਊ ਸੁਭਾਅ ਦਾ ਕਦੀ ਮੱਥੇ ਤੇ ਟੋਰੀ ਨਹੀਂ ਆਉਂਦੀ ਦੂਜੇ ਪਾਸੇ ਕੌਣ ਆ ਉਹ ਤੁਹਾਨੂੰ ਆਪ ਪਤਾ ਕਿ ਕਿਦਾਂ ਦੇ ਉਮੀਦਵਾਰ ਹੈ